ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਹੀ ਪਸ਼ੂ ਦਿਖਾਉਣੇ ਆ, ਜਿਨ੍ਹਾਂ ਵਿੱਚ ਇੱਕ ਤੁਹਾਨੂੰ ਆ ਜਰਸੀ ਗਾਂ ਤੁਹਾਨੂੰ ਦਿਖਾਉਣੀ ਆ। ਕਾਫੀ ਕਮਾਲ ਦੀ ਜਿਹੜੀ ਗਾਂ ਤੁਹਾਨੂੰ ਇਹ ਦਿਖਾਵਾਂਗੇ। ਚੰਗੇ ਕੱਦ ਕਾਠ, ਚੰਗੀ ਬੇਲ ਵਾਲੀ ਆ, ਥੱਲਿਓਂ ਕਾਫੀ ਸਫਾਈ 'ਚ। ਤੇ ਬਾਕੀ ਇੱਕ ਮੱਝ ਸੱਜਰ ਸੂਈ ਆ ਤੇ ਇੱਕ ਗੱਭਣ ਆ। ਸੂਈ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਪੰਜ।
ਠੀਕ ਹੈ ਜੀ। ਤੇ ਅੱਜ ਹੈਗੀਆਂ ਤਿੰਨ, ਦੋ ਮੱਝਾਂ ਸੱਜਰਾਂ ਤੇ ਇੱਕ ਗਾਂ ਸੱਜਰਾਂ ਨਾਲ, ਸਾਰੀਆਂ ਸੱਜਰਾਂ ਹੀ ਅੱਜ।
ਹਾਂਜੀ, ਤਿੰਨ ਤੇ ਇੱਕ ਵੈੜ। ਹਾਂਜੀ, ਸਾਰੀਆਂ ਸੱਜਣਾ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹ ਵਾਲੀ ਮੱਝ ਤੋਂ ਕਰ ਲਈ, ਪਹਿਲੇ ਨੰਬਰ ਵਾਲੀ ਤਾਂ।
ਇਹ ਪਹਿਲਾਂ ਝੋਟੀ ਸਹੀ ਹੈ ਵੀਰ ਜੀ।
ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਬਾਕੀ ਨੂੰ ਬੱਚਾ ਲਾ ਕੇ ਵਿਖਾਉਂਦੇ ਆ।
ਠੀਕ ਹੈ, ਬੱਚਾ ਲਾ ਕੇ ਜਿਹੜਾ ਕਹਿੰਦੇ ਵੀ ਦਿਖਾ ਦਈਏ।
ਇਹ ਪਹਿਲਾਂ ਝੋਟੀ ਵੀਰ ਜੀ ਸੂਈ ਹੈ ਕੱਲ ਦੀ।
ਅੱਛਾ ਜੀ,
ਹਾਂਜੀ, ਬਾਕੀ ਠੰਡੀ ਬੜੀ ਨਿਕਲੀ ਹੈ।
ਅਜੇ ਤਾਜ਼ਾ ਹੀ ਆ ਬੱਚਾ, ਬੱਚਾ ਜਿਹੜਾ ਛੱਡਤਾ ਥੱਲੇ।
ਬਹੁਤ ਬੱਚੇ ਦਾ ਹੇਵਾ ਕਰਦੀ, ਜਿਹੜੀ ਹਿੰਗਦੀ ਬੱਚੇ ਨੂੰ ਪੂਰਾ।
ਸਮਝੇ ਜੀ ਵੀਰ ਜੀ, ਬੰਨੋ ਫਿਰ।
ਹਾਂਜੀ ਹਾਂਜੀ, ਬਸ ਵੀ ਹਾਂਜੀ। ਆਹ ਵੇਖੋ,
ਬਾਕੀ ਆਹ ਦੇਖ ਸਕਦੇ ਜੇ, ਹੈਗੀ ਆ ਤਰ੍ਹਾਂ ਸੀਲ ਆ।
ਆਹ ਵੇਖੋ, ਵੇਖੋ ਬੱਚੇ ਤੁਹਾਡੇ ਕੈਮਰੇ ਤੋਂ ਡਰਦੀ,
ਉਨੀ ਕੀ ਕਈ ਵਾਰੀ ਪਸ਼ੂ ਡਰ ਜਾਂਦਾ।
ਡਰ ਜਾਂਦਾ ਕੈਮਰੇ ਤੋਂ। ਮੈਂ ਕਿਹਾ ਮਾੜੀ ਧਰ ਕੇ ਜਿੱਦਾਂ ਮਰਜ਼ੀ ਕੋ ਜਾਓ,
ਠੀਕ ਹੈ, ਬਾਕੀ ਆ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ
ਬਹੁਤ ਸਾਫ ਹੈ ਜੀ।
ਤੇ ਪਿਛਲੇ ਥਣਾਂ ਦਾ ਚਵਾ ਵੀ ਦੇਖ ਸਕਦੇ।
ਲੋ ਬੱਚੇ,
ਉਨੀ ਇੱਕੀ ਥੋੜਾ ਬਹੁਤਾ ਕਈ ਵਾਰੀ ਪਸ਼ੂ ਤਾਜ਼ਾ ਸੋਇਆ ਕਰਦਾ।
ਇਹ ਤਾਂ ਤਾਜੀ ਸੂਈ, ਕੱਲ ਤਾਂ ਸੂਈ ਹੈ, ਵੇਖੋ।
ਚਲੋ ਠੀਕ। ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਕਿੰਨੇ ਕੁ ਦੁੱਧ ਵਾਲੀ ਆ ਉਤਰਾ ਵੀਰ ਜੀ ਇਹ?
ਦੁੱਧ ਵੀਰ ਜੀ ਝੋਟੀ ਗਿਆਰਾਂ ਬਾਰਾਂ ਕਿਲੋ ਦੇ ਜੂਗੀ ਪਹਿਲਾਂ। ਵੇਖੋ, ਪਲੀ ਜੋੜੀ ਝੋਟੀ ਆ।
ਕਿੰਨਾ ਚਵਾ ਜੂਗੀ?
ਦੁੱਧ ਬਾਰਾਂ ਕਿਲੋ ਚਵਾ ਜੂਗੀ ਝੋਟੀ, ਗਿਆਰਾਂ ਬਾਰਾਂ ਕਿਲੋ।
ਅੱਛਾ, ਅਜੇ ਤੇ ਬਾਕੀ ਬੋਲਾ ਹੀ ਹੋਣਾ ਤੇ
ਹਾਂਜੀ, ਇਹ ਛੇ ਸੱਤ ਕਿਲੋ ਬੋਲੇ ਹੋਣਾ ਜੀ, ਕੱਲ ਤਾਂ ਸੂਈ ਹੈ ਜੀ।
ਕੱਲ ਦੀ ਸੂਈ ਉਤਰਾ ਕਹਿੰਦੇ। ਤੇ ਬਾਕੀ ਆ ਹਵਾਨਾ ਜਿਹੜਾ ਇਹਦਾ ਥੱਲੇ ਇੱਕ ਵਾਰੀ ਦੇਖ ਸਕਦੇ ਜੇ, ਥਣ ਵੀ ਚੰਗੇ ਗੈਪ ਤੇ ਆ। ਤੇ ਬਾਕੀ ਜਿੰਨੀ ਵੀ ਆ ਚਲੋ ਸਫਾਈ 'ਚ ਆ, ਪਿੱਠ ਪੁੜੇ ਦਾ ਵੀ ਚੰਗੀ ਆ।
ਪਲੀ ਜੋੜੀ ਝੋਟੀ ਆ, ਵੇਖੋ ਕਿੱਡੀ ਜੀ। ਹਾਂਜੀ,
ਗਿਆਰਾਂ ਬਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ।
ਬਣਾਇਆ ਵੀਰ ਜੀ।
ਆਹ ਦੇਖ ਸਕਦੇ ਜੀ। ਬਾਕੀ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ, ਸਾਂਭੀ ਸੁੰਭੀ ਚਲੋ ਚੰਗੀ ਆ, ਜਿੰਨੀ ਵੀ ਆ ਸਫਾਈ ਆ। ਤੇ ਮੁੱਲ ਵੀਰ ਜੀ ਫਿਰ ਇਹਦਾ
ਮੁੱਲ ਤਾਂ ਵੀਰ ਜੀ ਕਰ ਦੋ ਭਾਵੇਂ ਪਚਾਸੀ ਹਜ਼ਾਰ ਕਰੀਏ, ਅੱਸੀ ਹਜ਼ਾਰ ਦੀ ਝੋਟੀ ਦੇ ਦਈਏ।
ਕਰ ਦਈਏ ਮਾਨਤਾ ਨਾਲ, ਇੱਕੋ ਗੱਲ ਕਰ ਦਈਏ ਫਿਰ, ਜੱਸ ਨੂੰ ਪਝੱਤਰ ਹਜ਼ਾਰ ਦੀ ਦੇ ਦਈਏ।
ਦੱਸੋ ਕਿੰਨਾ ਕਰਦੀ ਹੈ? ਹਾਂਜੀ ਹਾਂਜੀ, ਜੋ ਦੇ ਦਾਂਗੇ ਝੋਟੀ ਤੋਂ ਤਾਂ ਵੱਧ ਹੀ ਨਹੀਂ। ਵੱਡੀ ਝੋਟੀ ਹੈ, ਵੇਖੋ ਤੁੱਪੜ ਝੋਟੀ ਕਦਾ ਪੁੱਠਾ ਪੱਠਾ ਝੋਟੀ ਨੂੰ ਲੱਗਾ ਹੈ।
ਠੀਕ ਹੈ। ਬਾਕੀ ਨਵੀਂ ਝੋਟੀ ਆ,
ਵੇਖੋ ਬਾਕੀ ਇੱਧਰ ਵੇਖੋ ਲੈ ਵਾਲੀ ਝੋਟੀ ਆ।
ਤੇ ਬਾਕੀ ਇਹ ਆ ਵੀ ਤਾਜ਼ੇ ਬੱਚੇ ਤੇ ਆ, ਕੂਲੇ ਬੱਚੇ ਤੇ ਆ।
ਵੇਖੋ ਕਿਹੜੇ ਝੋਟੀ ਦਾ ਲੇਵਾ ਕਿੱਦਾਂ ਲੱਗਾ ਹੈ।
ਤੇ ਬਾਕੀ ਚਲੋ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋਰ ਵੀ ਹੋ ਜਾਊਗਾ। ਹੁਣ ਇੱਕ ਆਹ ਜਿਹੜੀ ਗੱਭਣ ਆ,
ਇਹ ਵੀਰ ਜੀ ਪੰਜ ਚਾਰ ਦਿਨ ਲੈਂਦੀ ਏ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਤੇ ਦੁੱਧ ਵੀਰ ਜੀ ਮਹੀਂ ਗਿਆਰਾਂ ਬਾਰਾਂ ਕਿਲੋ ਦੇ ਜੂਗੀ।
ਅੱਛਾ, ਠੀਕ ਹੈ।
ਹਾਂਜੀ, ਮਹੀਂ ਮਹੀਂ ਨੇ ਸਾਂਭੀ ਘੱਟ ਹੈ, ਬਾਕੀ ਤੀਜਾ ਸੂਆ ਮਹੀਂ ਨਾ, ਮਹੀਂ ਸਾਰੀ ਚੰਗੀ ਏ।
ਸਾਂਭੀ ਘੱਟ ਆ ਥੋੜੀ ਜਿਹੀ, ਸਰੀਰੋਂ ਲਿੱਸੀ ਆ।
ਹਾਂਜੀ, ਬਾਕੀ
ਰੇਟ ਵੀ ਇਹਦਾ ਚਲੋ ਉਸ ਹਿਸਾਬ ਨਾਲ ਹੀ ਹੋ ਜਾਣਾ ਵਾ।
ਥਣ ਲੇਵਾ ਵੇਖੋ ਕਿੱਦਾਂ ਦਾ ਮਹੀਂ ਲੱਗਾ ਹੈ।
ਗੱਭਣ ਆ ਜੇ ਕੋਈ ਦੋ ਚਾਰ ਦਿਨ ਜਿੰਨੇ ਲੈ ਜਾਣੇ ਸੌਣ ਚ।
ਥਣ ਲੇਵਾ ਵੇਖੋ ਕਿੰਨਾ ਸਾਫ ਆ।
ਬਾਕੀ ਇੱਕ ਪਾਸੇ ਦਾ ਸਿੰਗ ਦਾ ਖੋਖ ਲੱਥਾ ਥੋੜਾ, ਬਾਕੀ ਥੱਲਿਓਂ ਚੰਗੀ ਭਰਨ ਦੀ ਹੈ। ਥਾਣੇ ਤੇ ਵੀ ਦੇਖ ਸਕਦੇ ਆਪਾਂ ਲਾਗੇ। ਇੱਕ ਵਾਰੀ ਕਰਿਓ ਥੋੜੀ ਇੱਧਰ ਨੂੰ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ। ਠੀਕ ਹੈ, ਬਾਕੀ ਸੂਣ ਤੱਕ ਚੰਗੀ ਭਰ ਜੂਗੀ।
ਇਹਦਾ ਵੇਖੋ ਬੜੀਆਂ ਢਿੱਲਾਂ ਵੇਖੋ।
ਠੀਕ ਹੈ, ਤੇ ਇਹਦਾ ਫਿਰ ਮੁੱਲ
ਇਹ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਕਰ ਦਈਏ ਮਾਨਤਾ ਨਾਲ, ਹੋਰ
ਦੱਸੋ ਕਿੰਨਾ ਕਰਦੀ?
ਆਪ ਹੀ ਕਰ ਦੋ, ਹਜ਼ਾਰ ਨਾ ਛੱਡੋ, ਵੱਧ ਛੱਡੋ, ਆਪ ਜੱਸ ਨੂੰ ਕਰ ਦੋ ਕਿੰਨੇ ਹੋਰ ਆਉਣ ਦੋ ਥੱਲੇ, ਆਪ ਹੀ ਕਰੋ ਫਿਰ।
ਹਜ਼ਾਰ ਛੱਡ ਦਈਏ, ਬਾਹਠ ਹਜ਼ਾਰ ਦੀ ਦੇ ਦਈਏ। ਦੱਸੋ ਫਿਰ ਕਿੰਨੀ ਦੇ ਦਈਏ, ਤੁਸੀਂ ਦੱਸ ਦਿਓ।
ਇੱਕੋ ਗੱਲ ਕਰ ਦਈਏ ਫਿਰ, ਜੱਸ ਨੂੰ ਪੂਰੀ ਕਰ ਦਈਏ, ਦੋ ਹਜ਼ਾਰ ਛੱਡ ਦਈਏ ਸੱਠ ਚੋਂ,
ਹਾਂਜੀ ਹਾਂਜੀ, ਚਲੋ ਦੇ ਦਾਂਗੇ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ।
ਬਾਕੀ ਆਹ ਵੇਖੋ ਚੀਜ਼ਾਂ ਜੀ, ਇੱਧਰ ਵੇਖੋ, ਇਹ ਮੈਂ ਦੋ ਤਿੰਨ ਦਿਨ ਚੰਗੀ ਬਣੂਗੀ ਤੇ ਟਿੱਪਣ ਲੱਗੀ ਕੱਲ ਨੂੰ ਗੱਲਾਂ।
ਠੀਕ ਆ। ਬਾਕੀ ਚਲੋ ਜਿੰਨੀ ਵੀ ਹੈ ਸਫਾਈ 'ਚ। ਤੇ ਹੁਣ ਤੁਹਾਨੂੰ ਕਮਾਲ ਦੀ ਇੱਕ ਵੈੜ ਤੁਹਾਨੂੰ ਜਰਸੀ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਆ।
ਵੇਖੋ ਵੀਰ ਜੀ ਥਣ ਲੇਵਾ,
ਪੂਰੀ ਸਫਾਈ 'ਚ ਆ ਜਿਹੜੀ, ਜਿਹੜੇ ਵੀਰ ਇਹਨਾਂ ਗਾਵਾਂ ਦੀ ਅੱਜ ਕੱਲ੍ਹ ਕਾਫੀ ਡਿਮਾਂਡ ਆ, ਕਾਫੀ ਵੀਰ ਮੰਗਦੇ ਆ।
ਚਾਰੇ ਥਣ ਵੇਖ ਲਓ ਕਿਹੜੇ ਕਿਹੜੇ ਵਿਰਲ ਤੇ ਲੱਗੇ ਆ,
ਆਹ ਦੇਖ ਸਕਦੇ ਥਾਣੇ ਤੇ ਇੱਕ ਵਾਰੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ, ਤੇ ਕੱਦ ਕਾਠ ਬੇਲ ਦੀ ਵੀ ਚੰਗੀ ਆ।
ਕੜਾ ਕੜਾ ਮੋਟਾ ਥਣ ਲੱਗਾ ਹੈ। ਪਹਿਲਾਂ ਵੈੜ ਜੇ
ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਪਰਸੋਂ ਦੀ ਸੂਈ ਹੈ, ਮਗਰ ਬੱਚਾ ਜੇ।
ਅੱਛਾ, ਪਰਸੋਂ ਹੀ ਸੂਈ ਹੈ, ਮਗਰ ਵੱਛਾ ਹੈ।
ਹਾਂਜੀ,
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਵੀ।
ਬੋਲਾ ਵੀਰ ਜੀ ਹੋਣਾ ਇਹਦਾ ਤਾਂ ਵੀਹ ਕਿਲੋ ਦੇ ਕਿਲੋ ਹੋਣਾ ਜੀ।
ਹੈਗਾ ਜੀ ਦੁੱਧ ਇੰਨਾ?
ਚਵਾ ਕੇ ਦੇਵਾਂਗੇ, ਅਠਾਰਾਂ ਉੱਨੀ ਕਿਲੋ ਬੋਲਾ ਹੋਊਗਾ ਹੁਣ।
ਅੱਛਾ, ਕਿੰਨਾ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਪੰਜੀ ਕਿਲੋ ਵੱਛੀ ਦੇ ਦੂਗੀ, ਬਾਕੀ ਕੋਈ ਗਰਮੀ ਦੀ ਪਰਵਾਹ ਨਹੀਂ।
ਅੱਛਾ, ਠੀਕ ਆ। ਤੇ ਦੁੱਧ ਸੰਘਣਾ ਮੱਝਾਂ ਵਰਗਾ।
ਹਾਂਜੀ, ਸੰਘਣਾ ਸੰਘਣਾ ਇਹਦਾ ਹੀਰਾ ਆ ਤੇ
ਠੀਕ ਹੈ, ਤੋਰੋ ਹਾਂ ਇੱਕ। ਬਾਕੀ ਕਾਫੀ ਕਮਾਲ ਦੀ ਆ, ਕੱਦ ਕਾਠ ਵੇਲ 'ਚ ਆਪਾਂ ਦੇਖ ਸਕਦੇ ਹਾਂ, ਮੱਝਾਂ ਦੇ ਮੁਕਾਬਲੇ ਹੀ ਆ ਪੂਰੀ।
ਇਹਦੇ ਵੀਰ ਜੀ ਚੀਜ਼ ਵੇਚਣ ਵਾਲੀ ਨਹੀਂ ਹੁਣ, ਚਲੋ ਸਾਡੀ ਵਪਾਰ ਲੈਣੇ ਆ ਤੇ ਕਰਮਾਂ ਨਾਲ ਇਹੋ ਚੀਜ਼ਾਂ ਮਿਲਦੀਆਂ ਆ।
ਹਾਂਜੀ,
ਦੇਖੋ ਨਾਸੀ ਕਰਦੀ ਹੈ
ਬਾਕੀ ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ, ਤੇ ਨਾ ਕੋਈ ਗਰਮੀ ਦੀ ਪਰਵਾਹ ਨਾ ਕੁਛ। ਤਾਜ਼ਾ ਬੱਚਾ, ਕੂਲਾ ਹੀ ਬੱਚਾ ਇਹਦਾ ਵੀ। ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦਿੰਦੇ ਹਾਂ।
ਉਹ ਡਿਆ ਪਿਆ
ਇੱਕ ਵਾਰੀ ਫੇਰ ਤੋਰ ਦਿਓ ਇੱਧਰ ਨੂੰ।
ਨਹੀਂ ਚੁੰਮ ਤੇ ਰਹਿਣਾ ਹੈ ਸਾਰੀ ਬੱਚਾ ਨਹੀਂ ਹਾਲੇ
ਚਲੋ ਬੰਦ ਵੀਰ ਜੀ ਫਿਰ। ਬਾਕੀ ਚਲੋ ਜਿੰਨੀ ਵੀ ਆ ਹੈਗੀ ਸਫਾਈ 'ਚ ਆ, ਖੜੇ ਕੋਈ ਵੀਰ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਹਵਾਨਾ ਗਾਂਹ ਵੀ ਚੰਗਾ ਵਾ ਤੇ ਹਵਾਨਾ ਪਛਾਣ ਵੀ ਚੰਗਾ ਵਾ।
ਆਹ ਨਿੰਮਣ ਡਿਆ
ਆਹ ਦੇਖ ਸਕਦੇ ਹਵਾਨਾ ਇਹਦਾ।
ਇਹ।
ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਆ।
ਠੰਡੀ ਠੰਡੀ ਵੀਰ ਜੀ, ਚੋਕੇ ਤਸੱਲੀ ਕਰਕੇ ਖੜੇ।
ਅੱਛਾ,
ਹਾਂਜੀ, ਵੇਖੋ ਲੇਵਾ ਕਦਾਂ ਨਾਣਾ ਕਦਾਂ ਦੀ ਲੇਵੇ ਤੇ।
ਬਾਕੀ ਚਲੋ ਕੋਈ ਵੀਰ ਜਿਹੜਾ ਇੱਥੇ ਆਣ ਕੇ ਵੇਖੇ ਇੱਕ ਵਾਰੀ ਪਸੰਦ ਆਊਗੀ ਜ਼ਰੂਰ। ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਅੱਸੀ ਪਚਾਸੀ ਹਜ਼ਾਰ ਦੀ ਹੈ, ਅੱਸੀ ਹਜ਼ਾਰ ਦੇ ਦਈਏ।
ਹਾਂਜੀ, ਹੋਰ ਕਰ ਦਈਏ ਮਾਨ।
ਦੱਸੋ ਕਿੰਨਾ ਕਰ ਦਈਏ?
ਪਝੱਤਰ ਹਜ਼ਾਰ ਦੀ ਦੇ ਦਈਏ।
ਬਹੱਤਰ ਹਜ਼ਾਰ ਦੀ ਦੇ ਦਈਏ।
ਅੱਛਾ, ਬਹੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੂਰੇ ਸੱਤਰ ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਸੱਤਰ ਦੀ ਦੇਣੀ ਆ?
ਹਾਂਜੀ,
ਸੱਤਰ ਦੀ ਦੇ ਦਿਓ।
ਹੋਰ ਦੋ ਛੱਡੀਏ ਸੱਤਰ ਚੋਂ, ਅਠਾਹਠ ਹਜ਼ਾਰ ਦੀ ਵੱਛੀ ਦਈਏ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਤੇ ਹੁਣ ਕੋਈ ਅਠਾਰਾਂ ਵੀਹ ਲੀਟਰ ਚਵਾ ਦੋਗੇ ਮੌਕੇ ਤੇ?
ਅਠਾਰਾਂ ਉੱਨੀ ਕਿਲੋ ਬੋਲਾ, ਚੋ ਕੇ ਤਸੱਲੀ ਕਰਕੇ ਖੜਿਆ ਵਾਲੇ ਕਰੋ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਹੈ ਮੱਝਾਂ ਦੇ ਮੁਕਾਬਲੇ ਆ ਗਾਂ।
ਮੱਝਾਂ ਦੇ ਮੁਕਾਬਲੇ ਵੇਖੋ ਵਹਿੜ ਕਿੱਡੀ ਪਲੀ ਜੁੜੀ ਆ।
ਹਾਂਜੀ, ਤੇ ਬਾਕੀ ਚਲੋ ਕੋਈ ਵੀਰ ਆਣ ਕੇ ਇੱਥੇ ਪਸੰਦ ਕਰੇ। ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਾਜੀ।
ਠੀਕ ਹੈ ਜੀ। ਬਾਕੀ ਚਲੋ ਆਪਣਾ ਵੇਖ ਚਾਖ ਕੇ ਪਸ਼ੂ ਖਰੀਦੋ ਜੀ।